ਹੋ ਕੇਸ ਕੜਾ ਤੇ ਸੋਹਣੀ ਪਗੜੀ, ਜੱਟਾ ਅੱਗ ਤੇ ਛਾ ਗਈ ਓਏ। ਹੋ ਤੇਰੇ ਕਲਮ ਚੋਂ ਨਿਕਲੀ ਗਾਇਕੀ, ਹੋ ਬੱਲੇ ਬੱਲੇ, ਹੋ ਤੇਰੇ ਕਲਮ ਚੋਂ ਨਿਕਲੀ ਗਾਇਕੀ ਸਭ ਦੇ ਮਨਾਂ ਨੂੰ ਭਾ ਗਈ ਓਏ। ਹੋ ਜਿਹੜੀ ਕੁੱਤੀ ਪੱਟ ਗਿਆ ਜੱਟਾ, ਹੋ ਜਿਹੜੀ ਕੁੱਤੀ ਪੱਟ ਗਿਆ ਜੱਟਾ, ਹੋਰ ਕੋਈ ਨਹੀਂ ਭਰ ਸਕਦਾ। ਤਖਤ ਤੇਰੇ ਤੇ ਬਹਿ ਕੇ ਜੱਟਾ ਰਾਜ ਕੋਈ ਨਹੀਂ ਕਰ ਸਕਦਾ। 5 ਕੁ ਸਾਲਾਂ ਦੇ ਵਿੱਚ ਜੱਟਾ ਸਭ ਨੂੰ ਖੂੰਜੇ ਲਾ ਗਿਆ ਓਏ। ਹੋ 5 ਕੁ ਸਾਲਾਂ ਦੇ ਵਿੱਚ ਜੱਟਾ ਸਭ ਨੂੰ ਖੂੰਜੇ ਲਾ ਗਿਆ ਓਏ। ਕਲਯੁਗ ਦੌਰ ਜ਼ਮਾਨੇ ਦੇ ਵਿੱਚ ਸਰਵਣ ਪੁੱਤ ਖਵਾ ਗਿਆ ਓਏ। ਤੇਰੇ ਵਾਂਗੂ ਮਾਂ ਬਾਪ ਦਾ ਆਦਰ ਨਹੀਂ ਕੋਈ ਕਰ ਸਕਦਾ, ਕਰ ਸਕਦਾ, ਕਰ ਸਕਦਾ। ਹੋ ਤਖਤ ਤੇਰੇ ਤੇ ਬਹਿ ਕੇ ਜੱਟਾ ਰਾਜ ਕੋਈ ਨਹੀਂ ਕਰ ਸਕਦਾ। ਤੈਨੂੰ ਜੰਮਣ ਵਾਲੀ ਮਾਂ ਕੋਈ ਹੋਰ ਨਹੀਂ ਬਣ ਸਕਦੀ। ਅਰਥੀ ਪਈ ਦੇ ਗੁੰਦ ਕੇ ਜੂੜਾ ਸਿਹਰਾ ਨਹੀਂ ਕੋਈ ਬੰਨ੍ਹ ਸਕਦੀ। ਚਰਨ ਕੌਰ ਦੇ ਵਾਂਗੂ ਸਬਰਾਂ ਦੇ ਘੁੱਟ ਨਹੀਂ ਭਰ ਸਕਦਾ, ਭਰ ਸਕਦਾ, ਭਰ ਸਕਦਾ। ਹੋ ਤਖਤ ਤੇਰੇ ਤੇ ਬਹਿ ਕੇ ਜੱਟਾ ਰਾਜ ਕੋਈ ਨਹੀਂ ਕਰ ਸਕਦਾ। ਪੁੱਤ ਮਰੇ ਤੋਂ ਕਿਹੜਾ ਬੰਦਾ ਪੱਟ ਤੇ ਥਾਪੀ ਮਾਰ ਦਿਊ? ਕਿਹੜੇ ਗਾਇਕ ਦਾ ਦੱਸ ਦੇ ਬਾਪੂ ਫੈਨਾਂ ਨਾਲ ਪਿਆਰ ਕਰੂ? ਬਾਪੂ ਬਲਕੌਰ ਜਿਹਾ ਹੋਰ ਕੋਈ ਨਹੀਂ ਬਣ ਖੜ ਸਕਦਾ, ਖੜ ਸਕਦਾ, ਖੜ ਸਕਦਾ। ਹੋ ਤਖਤ ਤੇਰੇ ਤੇ ਬਹਿ ਕੇ ਜੱਟਾ ਰਾਜ ਕੋਈ ਨਹੀਂ ਕਰ ਸਕਦਾ। ਬੰਬੇ ਅਮਰੀਕਾ ਵਾਲੇ ਕਿਸੇ ਗਾਇਕ ਘਰ ਆਏ ਨੀ, ਮਰਨ ਤੋਂ ਪਹਿਲਾਂ ਆਪ ਜਨਾਜ਼ੇ ਹੋਰ ਗਾਇਕ ਨੇ ਗਾਏ ਨੀ। ਤੇਰੇ ਵਾਂਗੂ ਲੱਖਾਂ ਦੇ ਨਾਲ ਕੱਲਾ ਨਹੀਂ ਕੋਈ ਲੜ ਸਕਦਾ, ਲੜ ਸਕਦਾ, ਲੜ ਸਕਦਾ। ਹੋ ਤਖਤ ਤੇਰੇ ਤੇ ਬਹਿ ਕੇ ਜੱਟਾ ਰਾਜ ਕੋਈ ਨਹੀਂ ਕਰ ਸਕਦਾ। ਤੇਰੇ ਜਿੰਨੀਆਂ ਨਾ ਵਿਕਿਆ ਜੱਟਾ ਜੱਗ ਤੇ ਤਸਵੀਰਾਂ ਓਏ। ਅਣਖੀ ਯੋਧੇ ਸੂਰਮੇ ਤੇਰੀ ਰੀਸ ਕਰਨਗੀਆਂ ਲੀਰਾਂ ਓਏ। ਤੇਰੇ ਵਾਂਗੂ ਮਾਂ ਬਾਪ ਦਾ ਆਦਰ ਨਹੀਂ ਕੋਈ ਕਰ ਸਕਦਾ, ਕਰ ਸਕਦਾ, ਕਰ ਸਕਦਾ। ਹੋ ਤਖਤ ਤੇਰੇ ਤੇ ਬਹਿ ਕੇ ਜੱਟਾ ਰਾਜ ਕੋਈ ਨਹੀਂ ਕਰ ਸਕਦਾ। ਪਿੰਡ ਚਹਿਲਾਂ ਦੀ ਜਸਮਨ ਸਿੱਧੂ ਤੈਨੂੰ ਵੀਰਾ ਮੰਨਦੀ ਸੀ। ਉਸਦੇ ਘਰ ਜਦ ਵੀਰ ਨਹੀਂ ਸੀ, ਤੇਰੇ ਘਰ ਰੱਖੜੀ ਬੰਨ੍ਹਦੀ ਸੀ। ਤੇਰੇ ਘਰ ਆ ਕੇ ਉਹ ਤੇਰੀਆਂ ਸੁੱਖਾਂ ਮੰਗਦੀ ਸੀ। ਤੇਰੇ ਵਾਂਗੂ ਲੱਖਾਂ ਦੇ ਨਾਲ ਕੱਲਾ ਨਹੀਂ ਕੋਈ ਲੜ ਸਕਦਾ, ਲੜ ਸਕਦਾ, ਲੜ ਸਕਦਾ। ਹੋ ਤਖਤ ਤੇਰੇ ਤੇ ਬਹਿ ਕੇ ਜੱਟਾ ਰਾਜ ਕੋਈ ਨਹੀਂ ਕਰ ਸਕਦਾ।